ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਫੇਰ ਆਪਾਂ ਕੁੰਡੇ ਪਾਵਾਂਗੇ ਇੱਕ ਅਲੱਗ ਤਰੀਕੇ ਦੇ, ਇੱਕ ਨਵੇਂ ਤਰੀਕੇ ਦੇ ਕੁੰਡੇ ਪਾਵਾਂਗੇ, ਉਹ ਵੀ ਇਸ ਕਲਰ 'ਚ। ਇਸ ਕਲਰ 'ਚ ਅੱਜ ਆਪਾਂ ਕੁੰਡੇ ਪਾਵਾਂਗੇ ਤੇ ਇਸ ਦੀ ਨੈਕਸਟ ਵੀਡੀਓ 'ਚ ਆਪਾਂ ਇਸੇ ਕਲਰ 'ਚ ਇੱਕ ਕਟਾਂ ਵਾਲਾ ਬਾਰਡਰ ਪਲੱਸ ਕਟਾਂ ਵਾਲੀ ਪੱਟੀ, ਕਟਾਂ ਵਾਲੀ ਪੱਟੀ ਵੀ ਬਣਾ ਕੇ ਦੇਖਾਂਗੇ। ਤੇ ਅੱਜ ਪਾਉਂਦੇ ਹਾਂ ਸਿਰਫ ਕੁੰਡੇ। ਕੁੰਡੇ ਪਾਵਾਂਗੇ ਅਸੀਂ ਇਸ ਕਲਰ 'ਚ ਤੇ ਅਲੱਗ ਤਰੀਕੇ ਦੇ ਨਾਲ, ਬੜੇ ਹੀ ਸੌਖੇ ਤੇ ਵਧੀਆ ਕੁੰਡੇ ਪੈਂਦੇ ਆ ਸਾਡੇ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲੇ ਅਸੀਂ ਕੁੰਡੇ ਪਾਣੇ। ਇਹਦੇ ਲਈ ਅਸੀਂ ਸਿੰਗਲ ਧਾਗਾ ਹੀ ਲਵਾਂਗੇ, ਅਸੀਂ ਧਾਗੇ ਨੂੰ ਕੋਈ ਡਬਲ ਨਹੀਂ ਕਰਾਂਗੇ, ਸਿੰਗਲ ਧਾਗਾ ਲਵਾਂਗੇ। ਜਿੰਨੇ ਵੀ ਤੁਸੀਂ ਕੁੰਡੇ ਪਾਣੇ ਆ ਉਸ ਹਿਸਾਬ ਨਾਲ ਤੁਸੀਂ ਧਾਗਾ ਰੱਖ ਲੈਣਾ। ਜਿੰਨੇ ਕੁੰਡੇ ਪਾਣੇ ਆ ਉਸ ਤੋਂ ਤੁਹਾਨੂੰ ਡਬਲ ਧਾਗਾ ਰੱਖਣਾ ਪੈਣਾ। ਪਹਿਲਾਂ ਅਸੀਂ ਕੀ ਕੀਤਾ, ਚਾਹੇ ਤੁਸੀਂ ਕੁੰਡਾ ਬਣਾ ਲਓ ਜਾਂ ਬਲ ਪਾ ਲਓ, ਉਸ ਤੋਂ ਬਾਅਦ ਅਸੀਂ ਇਹ ਵਾਲੇ ਧਾਗੇ ਨੂੰ ਇੱਧਰ ਉਂਗਲੀ 'ਚ ਲੈ ਲੈਣਾ, ਇਹ ਵਾਲੇ ਨੂੰ ਅੰਗੂਠੇ 'ਚ। ਠੀਕ ਹੈ, ਹੁਣ ਇੱਕ ਧਾਗਾ ਸਾਡਾ ਅੰਗੂਠੇ 'ਚ ਤੇ ਇੱਕ ਉਂਗਲੀ 'ਚ ਆ ਗਿਆ। ਹੁਣ ਅਸੀਂ ਕੀ ਕਰਨਾ, ਅੰਗੂਠੇ ਵਾਲੇ ਧਾਗੇ ਦੋਨਾਂ ਦੇ ਅਸੀਂ ਅੰਗੂਠੇ ਤੇ ਦੇਖੋ, ਧਿਆਨ ਨਾਲ ਦੇਖੋ, ਇੱਕ ਧਾਗਾ ਸਿੱਧਾ ਉਂਗਲੀ 'ਚ ਫਸਾ ਲਿਆ, ਇੱਕ ਅੰਗੂਠੇ 'ਚ। ਠੀਕ ਹੈ, ਇਹ ਸਾਡਾ ਮੇਨ ਵਾਲਾ ਗੋਲੇ ਵਾਲਾ ਧਾਗਾ ਜਿਹਨੂੰ ਅਸੀਂ ਇੱਦਾਂ ਉਂਗਲੀ 'ਚ ਫਸਾ ਲਿਆ। ਇਹ ਸਾਡਾ ਜਿਹੜਾ ਛੋਟਾ ਧਾਗਾ ਰੱਖਿਆ ਉਹ ਵਾਲਾ ਜਿਹਨੂੰ ਅਸੀਂ ਅੰਗੂਠੇ 'ਚ, ਆਹ ਦੇਖੋ, ਇੱਦਾਂ ਅਸੀਂ ਦੋਨਾਂ ਦੇ ਵਿੱਚ ਉਂਗਲੀ ਤੇ ਅੰਗੂਠੇ ਨੂੰ ਪਾ ਲਵਾਂਗੇ। ਇੱਦਾਂ ਇਹਨੂੰ ਉਂਗਲੀ ਵੱਲ ਲੈ ਜਾਵਾਂਗੇ ਤੇ ਇਹਨੂੰ ਇੱਦਾਂ ਅੰਗੂਠੇ ਵੱਲ ਲੈ ਕੇ ਹੁਣ ਅਸੀਂ ਕੀ ਕਰਨਾ, ਆਹ ਹੀ ਦੋਨੇ ਧਾਗਿਆਂ ਦੇ ਵਿੱਚੋਂ ਇੱਦਾਂ ਦੋਨੇ ਧਾਗੇ ਅੰਗੂਠੇ ਦਾ, ਆਹ ਦੇਖੋ ਅੰਗੂਠੇ 'ਚ ਸਾਡੇ ਦੋ ਧਾਗੇ ਹੋ ਗਏ, ਇਹਨੂੰ ਦੋਨਾਂ ਨੂੰ ਲੈ ਜਾਵਾਂਗੇ, ਉਂਗਲੀ ਵਾਲੇ ਧਾਗੇ ਨੂੰ ਵਿੱਚੋਂ ਲਿਆ ਕੇ ਅਸੀਂ ਇੱਦਾਂ ਲਿਆਵਾਂਗੇ। ਇੱਦਾਂ ਲਿਆਏ ਅਸੀਂ। ਹੁਣ ਦੇਖੋ ਇਸ ਤੋਂ ਬਾਅਦ ਕਿੱਦਾਂ ਕਰਨਾ। ਹੁਣ ਅਸੀਂ ਕੀ ਕਰਨਾ, ਇਕੱਲੇ ਇਸੇ ਤੋਂ ਇਸੇ ਧਾਗੇ 'ਚੋਂ ਲੈ ਕੇ ਜਾਣਾ, ਫਿਰ ਇਹਨੂੰ ਇੱਦਾਂ ਲੈ ਕੇ ਜਾਣਾ ਤੇ ਇੱਦਾਂ ਕਰਕੇ ਅਸੀਂ ਇਹਨੂੰ ਧਾਗੇ ਨੂੰ ਛੱਡ ਕੇ ਦੋਨੇ ਧਾਗਾਂ ਨੂੰ ਲੈਣਾ ਖਿੱਚ। ਜਰਾ ਇੱਕ ਵਾਰੀ ਫੇਰ ਧਿਆਨ ਨਾਲ ਦੇਖੋ, ਆਹ ਸਾਡਾ ਆ ਗਿਆ ਗੋਲੇ ਵਾਲਾ ਧਾਗਾ। ਇਹ ਸਾਡਾ ਜਿਹੜਾ ਸੀ ਐਕਸਟਰਾ ਸਾਡਾ ਧਾਗਾ ਦੂਜੀ ਵਾਲਾ, ਇਹ ਧਾਗੇ ਨੂੰ ਅਸੀਂ ਇੱਦਾਂ ਅੰਗੂਠੇ ਤੇ ਪਾਇਆ ਤੇ ਗੋਲੇ ਵਾਲੇ ਧਾਗੇ ਨੂੰ ਇੱਦਾਂ ਉਂਗਲੀ ਤੇ, ਦੋਨੇ ਧਾਗੇ ਅਸੀਂ ਇੱਦਾਂ ਲੈ ਲਏ। ਲੈਣ ਤੋਂ ਬਾਅਦ ਅਸੀਂ ਕੀ ਕਰਨਾ, ਇਹ ਵਾਲੇ ਅੰਗੂਠੇ ਵਾਲੇ ਦੋਨੇ ਧਾਗਿਆਂ ਤੋਂ ਨੀਚੋਂ ਅਸੀਂ ਇੱਦਾਂ ਪਾਣੀ ਸਿਲਾਈ, ਦੋਨੇ ਧਾਗਿਆਂ ਦੇ ਨੀਚੋਂ ਅਸੀਂ ਸਿਲਾਈ ਪਾਈ ਤੇ ਇਹ ਵਾਲੇ ਕੁੰਡੇ ਨੂੰ ਅਸੀਂ ਇੱਦਾਂ ਲਿਆਂਦਾ, ਆਹ ਦੇਖੋ, ਤੇ ਸਾਡਾ ਇੱਕ ਇੱਥੇ ਲੂਪ ਬਣ ਗਿਆ। ਹੁਣ ਅਸੀਂ ਕੁੰਡੇ ਕੋਈ ਨਹੀਂ ਛੱਡਣੇ, ਦੋਨੇ ਹੀ ਇੱਦਾਂ ਹੀ ਰੱਖਣੇ ਆ ਤੇ ਦੁਬਾਰਾ ਅਸੀਂ ਇਸ ਸਿਲਾਈ ਨੂੰ ਇੱਥੇ ਪਾਉਣਾ ਤੇ ਇੱਥੋਂ ਫੇਰ ਇੱਦਾਂ ਇੱਕ ਕੁੰਡਾ ਇੱਦਾਂ ਪਾ ਲੈਣਾ। ਹੁਣ ਇਸ ਤੋਂ ਬਾਅਦ ਅਸੀਂ ਕੀ ਕਰਾਂਗੇ, ਅਸੀਂ ਇਹ ਵਾਲੇ ਧਾਗੇ ਨੂੰ ਹੌਲੀ ਹੌਲੀ ਖਿੱਚ ਲੈਣਾ। ਆਹ ਜਿਹੜਾ ਧਾਗਾ ਸਾਡਾ ਇਹ ਹੈ, ਅੰਗੂਠੇ ਵਾਲੇ ਧਾਗੇ ਨੂੰ ਅਸੀਂ ਖਿੱਚ ਕੇ ਇੱਦਾਂ ਸਾਡੇ ਆ ਦੇਖੋ ਇੱਕ ਪੇਅਰ ਮੀਨਸ ਕਿ ਇੱਕ ਜੋੜਾ ਕੁੰਡੇ ਦਾ ਸਾਡਾ ਬਣ ਗਿਆ। ਫਿਰ ਦੇਖੋ ਦੋਨੇ ਧਾਗੇ ਲਏ ਅਸੀਂ, ਇੱਦਾਂ ਹੀ ਅਸੀਂ ਧਾਗਿਆਂ ਨੂੰ ਫੜ ਕੇ ਇੱਦਾਂ ਹੀ ਲੈਣਾ। ਦੇਖੋ ਇੱਦਾਂ ਪਹਿਲਾਂ ਅਸੀਂ ਦੋਨੇ ਅੰਗੂਠੇ ਦੇ ਦੋਨੇ ਧਾਗਿਆਂ ਦੇ ਨੀਚੇ ਤੋਂ ਸਿਲਾਈ ਪਾਈ, ਇਹ ਵਾਲੇ ਉਂਗਲੀ ਦੇ ਵਿੱਚ ਵਾਲੇ ਜਿਹੜਾ ਹੈਗਾ ਕੁੰਡਾ ਇਹਨੂੰ ਬਣਾ ਕੇ ਲਿਆਏ ਤੇ ਆਹ ਸਾਡਾ ਸਿਲਾਈ ਦੇ ਉੱਪਰ ਆ ਗਿਆ, ਇਹ ਕੁੰਡਾ ਇੱਕ ਬਣ ਗਿਆ। ਹੁਣ ਅਸੀਂ ਦੂਜਾ ਕੁੰਡਾ ਇੱਥੋਂ ਬਣਾਉਣਾ ਤੇ ਇੱਦਾਂ ਉਂਗਲੀ ਵਾਲੇ ਤੋਂ ਫਿਰ ਪਾਣਾ ਤੇ ਇੱਦਾਂ ਦੇਖੋ, ਜਦੋਂ ਸਾਡਾ ਉਂਗਲੀ ਵਾਲਾ ਅਸੀਂ ਇੱਥੋਂ ਪਾ ਲੈਣਾ, ਇਸ ਤੋਂ ਬਾਅਦ ਅਸੀਂ ਇਹ ਵਾਲੇ ਧਾਗੇ ਨੂੰ ਛੱਡਣਾ, ਛੱਡ ਕੇ ਇਹਨੂੰ ਹੌਲੀ ਦੇ ਕੇ ਦੇਖੋ ਅਸੀਂ ਇੱਦਾਂ ਖਿੱਚ ਲੈਣਾ। ਇਹਦੇ ਨਾਲ ਸਾਡਾ ਇੱਥੇ ਕੁੰਡਾ ਦੇਖੋ ਬਣ ਗਿਆ। ਆ ਦੇਖੋ, ਇੱਦਾਂ ਸਾਡਾ ਇੱਕ ਇੱਕ ਜੋੜਾ ਕੁੰਡੇ ਦਾ ਬਣੀ ਜਾਣਾ। ਇੱਕ ਵਾਰੀ ਫਿਰ ਦੇਖੋ, ਦੋਨੇ ਧਾਗੇ ਇੱਦਾਂ ਅਸੀਂ ਇਹ ਵਾਲੇ ਦੋ ਧਾਗਿਆਂ ਦੇ ਨੀਚੋਂ ਤੋਂ ਇੱਦਾਂ ਸਿਲਾਈ ਪਾਈ, ਇੱਕ ਇੱਦਾਂ ਕਰਕੇ ਇੱਕ ਕੁੰਡਾ ਸਾਡਾ ਬਣ ਗਿਆ। ਇੱਕ ਕੁੰਡਾ ਬਣ ਗਿਆ, ਪਰ ਸਿਲਾਈ ਸਾਡੇ ਕੁੰਡੇ ਦੋਨੇ ਮਤਲਬ ਕਿ ਧਾਗੇ ਅਸੀਂ ਫੜੇ ਹੋਏ ਆ, ਛੱਡੇ ਕੋਈ ਨਹੀਂ, ਨਾ ਕਿਸੇ ਨੂੰ ਖਿੱਚਿਆ। ਹੁਣ ਸਿਰਫ ਇਸ ਤੋਂ ਅੰਦਰ ਵਾਲੇ ਤੋਂ ਅਸੀਂ ਫੇਰ ਇੱਦਾਂ ਸਿਲਾਈ ਪਾਵਾਂਗੇ। ਇਹ ਵਾਲੇ ਕੁੰਡੇ ਨੂੰ ਇੱਕ ਕੁੰਡਾ ਅਸੀਂ ਹੋਰ ਬਣਾ ਲਿਆ। ਦੋ ਕੁੰਡੇ ਬਣਨ ਤੋਂ ਬਾਅਦ ਅਸੀਂ ਹੁਣ ਧਾਗੇ ਨੂੰ ਛੱਡ ਕੇ ਇਹ ਵਾਲੇ ਧਾਗੇ ਨੂੰ ਹੌਲੀ ਦੇ ਕੇ ਖਿੱਚ ਲਵਾਂਗੇ ਤਾਂ ਕਿ ਸਾਡੇ ਆ ਦੇਖੋ ਦੋਨੇ ਕੁੰਡੇ ਬਣ ਗਿਆ। ਦੇਖੋ, ਇੱਦਾਂ ਸਾਡਾ ਇੱਕ ਜੋੜਾ ਕੁੰਡੇ ਦਾ ਬਣ ਗਿਆ। ਇੱਕ ਵਾਰੀ ਫੇਰ ਦੇਖੋ, ਇੱਦਾਂ ਲਏ, ਪਹਿਲਾਂ ਅਸੀਂ ਇੱਥੋਂ ਲੈ ਕੇ ਇੱਦਾਂ ਇੱਕ ਬਣਾ ਲਿਆ, ਫਿਰ ਅਸੀਂ ਅੰਗੂਠੇ ਤੋਂ ਲਿਆ, ਇੱਦਾਂ ਧਾਗੇ ਨੂੰ ਇੱਦਾਂ ਖਿੱਚ ਲਿਆ। ਫਿਰ ਇੱਕ ਵਾਰੀ ਦੇਖੋ, ਦੋਨਾਂ ਤੋਂ ਲੈ ਕੇ ਨੀਚੋਂ ਇੱਕ ਕੁੰਡਾ ਬਣਾਇਆ, ਦੂਜਾ ਇਹਦੇ ਨੀਚੋਂ ਇੱਦਾਂ। ਬੜੇ ਹੀ ਸੌਖੇ ਬਣ ਜਾਂਦੇ ਤੇ ਕੁੰਡੇ ਬਣਦੇ ਵੀ ਵਧੀਆ ਨੇ। ਅਲੱਗ ਜਿਹਾ ਕੁੰਡਿਆਂ ਦਾ ਸਾਡਾ ਡਿਜ਼ਾਈਨ ਆਊਗਾ, ਕਿਉਂਕਿ ਜੇ ਅਲੱਗ ਤਰੀਕੇ ਨਾਲ ਪਾਵਾਂਗੇ ਤਾਂ ਕੁੰਡੇ ਦੀ ਲੁੱਕ ਤਾਂ ਅਲੱਗ ਆਊਗੀ ਹੀ ਨਾ ਫਿਰ। ਆ ਦੇਖੋ ਦੇਖੋ ਫਿਰ ਇੱਕ ਵਾਰੀ ਦੋਨੇ ਤੋਂ ਨੀਚੋਂ ਪਾ ਕੇ ਇੱਕ ਕੁੰਡਾ, ਦੂਜੇ ਚੋਂ ਕੱਢ ਕੇ ਇੱਕ ਕੁੰਡਾ, ਇੱਦਾਂ ਕੁੰਡਾ ਧਾਗੇ ਨੂੰ ਖਿੱਚ ਲਿਆ ਹੌਲੀ ਦੇ ਕੇ ਤੇ ਸਾਡੇ ਦੋਨੇ ਦੇ ਦੋਨੇ ਕੁੰਡੇ ਆ ਦੇਖੋ ਬਣ ਕੇ ਸਿਲਾਈ ਦੇ ਉੱਪਰ ਆ ਗਏ। ਇੱਦਾਂ ਹੀ ਬਸ ਅਸੀਂ ਆਪਣੇ ਜਿੰਨੇ ਵੀ ਕੁੰਡੇ ਤੁਹਾਨੂੰ ਚਾਹੀਦੇ ਤੁਸੀਂ ਇੱਦਾਂ ਹੀ ਇਹਨਾਂ ਨੂੰ ਪਾ ਲੈਣਾ। ਕੁੰਡੇ ਨੂੰ ਥੋੜ੍ਹਾ ਲੂਜ਼ ਹੀ ਪਾਉਣਾ, ਜ਼ਿਆਦਾ ਟਾਈਟ ਨਹੀਂ ਕਰਾਂਗੇ। ਇੱਦਾਂ ਦੂਜੀ ਵਾਰ ਇੱਦਾਂ ਕਰਕੇ ਇੱਦਾਂ ਇਹਨੂੰ ਇੱਥੋਂ ਕੱਟਿਆ, ਆਹ ਦੇਖੋ ਇਹ ਸਾਡੇ ਦੋਨੇ ਕੁੰਡੇ ਬਣ ਕੇ ਆ ਗਏ। ਫਿਰ ਲਵਾਂਗੇ ਇੱਦਾਂ ਪਹਿਲਾ ਕੁੰਡਾ ਇੱਦਾਂ, ਦੂਜਾ ਅਸੀਂ ਇੱਦਾਂ ਇੱਦਾਂ ਲੈ ਕੇ ਗਏ, ਨੀਚੋਂ ਕੱਟਿਆ, ਇੱਕ ਵਾਰੀ ਇੱਥੋਂ ਕੱਟਿਆ, ਕੱਟਣ ਤੋਂ ਬਾਅਦ ਆ ਲਓ ਧਾਗੇ ਨੂੰ ਫਿਰ ਇੱਕ ਵਾਰੀ ਦੇਖੋ, ਇੱਦਾਂ ਹੀ ਬਸ ਇਹਨੂੰ ਬਣਾਈ ਜਾਣਾ। ਇੰਨੇ ਤੁਹਾਨੂੰ ਜਿੰਨੇ ਵੀ ਕੁੰਡੇ ਚਾਹੀਦੇ ਆ ਤੁਸੀਂ ਉਨੇ ਪਾ ਲੈਣੇ ਆ। ਜੋੜੇ 'ਚ ਸਾਡੇ ਕੁੰਡੇ ਆ ਰਹੇ ਆ ਦੇਖੋ।
ਜਿੰਨੇ ਵੀ ਤੁਹਾਨੂੰ ਕੁੰਡੇ ਚਾਹੀਦੇ ਅਸੀਂ ਉਨੇ ਇੱਦਾਂ ਪਾ ਲੈਣੇ ਆ। ਇੱਕ ਵਾਰੀ ਫਿਰ ਦੇਖੋ, ਦੋਨਾਂ ਦੇ ਵਿੱਚੋਂ ਵਿੱਚੋਂ ਹੀ ਕੱਢ ਕੇ ਇੱਕ ਲਿਆਂਦਾ, ਦੂਜੀ ਵਾਰੀ ਅਸੀਂ ਇੱਥੋਂ ਇੱਦਾਂ ਬਣਾ ਲਿਆ। ਤੇ ਹੁਣ ਇਹਦੀ ਜਿਹੜੀ ਪਹਿਲੀ ਰੋ ਆ, ਉਹ ਤੁਹਾਨੂੰ ਜਿਹੜਾ ਧਿਆਨ ਨਾਲ ਪਾਣੀ ਪੈਣੀ ਹੈ, ਮੈਂ ਤੁਹਾਨੂੰ ਉਹ ਦੱਸਦੀ ਹਾਂ। ਆਹ ਦੇਖੋ, ਇੱਦਾਂ ਕੀਤਾ ਤੇ ਇੱਦਾਂ ਕੀਤਾ, ਕੁੰਡੇ ਤਾਂ ਅਸੀਂ ਪਾ ਲਏ। ਤੇ ਹੁਣ ਪਹਿਲੀ ਰੋ ਵੀ ਅਸੀਂ ਦੇਖ ਕੇ ਆਰਾਮ ਦੇ ਨਾਲ ਪਾਵਾਂਗੇ ਵੀ ਸਾਡੀ ਪਹਿਲੀ ਰੋ ਕਿੱਦਾਂ ਪੈਣੀ ਹੈ। ਤਾਂ ਫਿਰ ਅਸੀਂ ਪਹਿਲੀ ਰੋ ਪਾ ਕੇ ਦੇਖਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਆਹ ਦੇਖੋ ਇੱਦਾਂ ਕਰਕੇ ਇੱਥੇ ਛੱਡ ਦੇਣਾ। ਹੁਣ ਅਸੀਂ ਆਪਣੀ ਪਹਿਲੀ ਰੋ ਤੇ ਆ ਜਾਂਦੇ ਹਾਂ। ਦੇਖੋ, ਇੱਦਾਂ ਕਰਦੇ ਹੋਏ ਸਾਡੇ ਆ ਦੇਖੋ ਸਾਰੇ ਜੋੜੇ 'ਚ ਕੁੰਡੇ ਆ ਗਏ। ਹੁਣ ਅਸੀਂ ਕੀ ਕਰਨਾ, ਪਹਿਲੇ ਕੁੰਡੇ ਨੂੰ ਅਸੀਂ ਆਹ ਦੇਖੋ ਇਹ ਸਟਿਚ ਕਰ ਲੈਣਾ। ਪਹਿਲੇ ਕੁੰਡੇ ਨੂੰ ਇਹ ਸਟਿਚ ਕਰਕੇ ਧਾਗੇ ਨੂੰ ਪਿੱਛੇ ਕਰਾਂਗੇ। ਦੂਜਾ ਕੁੰਡਾ ਆਹ ਵਾਲਾ, ਇਹਨੂੰ ਅਸੀਂ ਬੁਣਾਂਗੇ ਸਿੱਧਾ। ਤੁਸੀਂ ਇੱਦਾਂ ਹੀ ਇਹਨੂੰ ਬੁਣਨਾ, ਪਹਿਲੀ ਰੋ ਇੱਦਾਂ ਹੀ ਬੁਣਨੀ ਹੈ। ਉਸ ਤੋਂ ਬਾਅਦ ਬਾਰਡਰ ਤੁਸੀਂ ਜਿਹੜਾ ਮਰਜ਼ੀ ਪਾ ਲਓ। ਧਾਗੇ ਨੂੰ ਆਪਣੇ ਵੱਲ ਕਰਕੇ ਇਹ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇਹ ਵਾਲਾ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਇਹ ਵਾਲਾ ਕੁੰਡਾ ਪੁੱਠਾ। ਆ ਦੇਖੋ ਸਾਡੇ ਜੋੜੇ 'ਚ ਕੁੰਡੇ ਆ। ਜੋੜੇ ਵਾਲੇ ਕੁੰਡੇ ਦਾ ਅਸੀਂ ਪਹਿਲਾ ਕੁੰਡਾ ਸਿੱਧਾ ਬੁਣਨਾ, ਬਿਲਕੁਲ ਇੱਥੋਂ ਹੀ ਲੈ ਕੇ, ਕਿਸੇ ਨੂੰ ਕੁੰਡੇ ਨੂੰ ਉਲਟਾਣਾ ਕੋਈ ਨਹੀਂ, ਇੱਥੋਂ ਲੈ ਕੇ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੂਜੇ ਕੁੰਡੇ ਨੂੰ ਪੁੱਠਾ, ਫਿਰ ਧਾਗਾ ਪਿੱਛੇ ਕੀਤਾ। ਆ ਦੇਖੋ ਪਹਿਲੇ ਕੁੰਡੇ ਨੂੰ ਆ ਦੇਖੋ ਸਿੱਧਾ, ਇੱਥੋਂ ਇੱਦਾਂ, ਧਾਗਾ ਆਪਣੇ ਵੱਲ ਕਰਕੇ ਦੂਜੇ ਕੁੰਡੇ ਨੂੰ ਪੁੱਠਾ, ਫਿਰ ਸਿੱਧਾ ਤੇ ਅਗਲਾ ਕੁੰਡਾ ਫਿਰ ਅਸੀਂ ਪੁੱਠਾ। ਇੱਦਾਂ ਹੀ ਤੁਸੀਂ ਤੁਹਾਨੂੰ ਪੂਰੀ ਦੀ ਪੂਰੀ ਰੋ ਅਸੀਂ ਪਹਿਲੀ ਰੋ ਇੱਦਾਂ ਹੀ ਪਾ ਲੈਣੀ ਹੈ। ਪਹਿਲੀ ਰੋ ਇੱਦਾਂ ਪਾ ਕੇ ਫਿਰ ਅਸੀਂ ਦੇਖਦੇ ਆਪਣੇ ਕੁੰਡਿਆਂ ਦੀ ਲੁੱਕ ਦੇਖੋ ਕੁਛ ਇੱਦਾਂ ਆਉਣੀ ਸ਼ੁਰੂ ਹੋ ਜਾਏਗੀ। ਆ ਦੇਖੋ, ਤੇ ਥੋੜ੍ਹੇ ਜਿਹੇ ਬੁਣ ਕੇ ਬਾਰਡਰ ਫਿਰ ਆਪਾਂ ਦੇਖਦੇ। ਦੇਖੋ ਇਹ ਹੈ ਸਾਡੇ ਕੁੰਡਿਆਂ ਦੀ ਫਾਈਨਲ ਲੁੱਕ। ਕੁੰਡੇ ਦੇਖੋ ਬਣਨ ਤੋਂ ਬਾਅਦ ਇੱਦਾਂ ਵਧੀਆ ਜੇ, ਦੇਖੋ ਕਿੰਨੇ ਪਿਆਰੇ ਕੁੰਡਿਆਂ ਦੀ ਲੁੱਕ ਆਈ ਹੈ ਦੇਖੋ। ਤੇ stretchable ਵੀ ਦੇਖੋ ਕਿੰਨੇ ਹੈ। ਆ ਦੇਖੋ, ਦੇਖੋ ਬਿਲਕੁਲ ਹੀ ਅਲੱਗ ਤਰ੍ਹਾਂ ਦੇ ਸਾਡੇ ਦੇਖੋ ਕੁੰਡੇ ਨੀਚੋਂ ਬਣ ਕੇ ਆਏ। ਦੋਨੇ ਸਾਈਡਾਂ ਦੇਖੋ ਇਹਦੀਆਂ ਦੇਖੋ। ਤੇ ਖਾਸ ਗੱਲ, ਕੋਈ ਪੁੱਠਾ ਤੇ ਕੋਈ ਸਿੱਧਾ ਕੁੰਡਿਆਂ ਦੀ ਸਾਈਡ ਨਹੀਂ ਹੈ, ਦੋਨਾਂ ਸਾਈਡਾਂ ਤੋਂ ਹੀ ਸੇਮ ਆ ਦੇਖੋ ਲੱਗਦੇ ਆ।
ਤੇ ਫਿਰ ਪਾਓ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਇਹ ਬਹੁਤ ਹੀ ਦੇਖੋ ਸਟ੍ਰੈਚੇਬਲ ਕੁੰਡੇ ਸਾਡੇ ਬਣ ਕੇ ਆਉਂਦੇ ਨੇ। ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ। ਇੱਕ ਵਾਰੀ ਜ਼ਰੂਰ ਇਹਨਾਂ ਕੁੰਡਿਆਂ ਨੂੰ ਟਰਾਈ ਕਰੋ, ਬਣਾਉਣੇ ਵੀ ਸੌਖੇ ਹੈ ਤੇ ਸਫਾਈ ਵੀ ਕੁੰਡਿਆਂ 'ਚ ਦੇਖੋ ਬਹੁਤ ਆਉਂਦੀ। ਬਿਲਕੁਲ ਅਸੀਂ ਸੌਖੇ ਤਰੀਕੇ ਨਾਲ ਪਾਈ ਜਾਣੇ ਤੇ ਦੇਖੋ ਕਿੰਨੀ ਸਫਾਈ ਕੁੰਡਿਆਂ 'ਚ ਆਉਂਦੀ ਹੈ। ਇਹ ਸਿਰਫ ਕੁੰਡਿਆਂ 'ਤੇ ਪਾਉਣ ਦਾ ਤਰੀਕਾ ਹੀ ਇੱਦਾਂ ਦਾ ਜਿਹਦੇ ਨਾਲ ਕਿ ਇੰਨੀ ਸਫਾਈ ਆਈ ਹੋਈ ਹੈ, ਹੋਰ ਕੁਝ ਵੀ ਨਹੀਂ ਆ। ਦੇਖੋ ਇਹ ਆ ਦੇਖੋ ਲੁੱਕ ਇਹਨਾਂ ਦੀ, ਦੂਜੀ ਸਾਈਡ ਤੋਂ ਆ ਦੇਖੋ, ਇਹ ਆ ਦੇਖੋ ਨੀਚੇ ਤੋਂ ਥੋੜੇ ਨਜ਼ਦੀਕ ਤੋਂ ਦਿਖਾਉਂਦੇ ਹਾਂ ਤੁਹਾਨੂੰ, ਇੱਦਾਂ ਨੀਚੋਂ ਆ ਦੇਖੋ। ਤੇ ਬਣਾਓ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care.